The TV NRI ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮਹਿਲਾਵਾਂ ਨੂੰ ਸਾਡੀ ਪੂਰੀ ਟੀਮ ਦੇ ਵੱਲੋਂ ਅੰਤਰਰਾਸ਼ਟਰੀ ਮਹਿਲਾ ਦਿਵਸ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ। ਅੱਜ ਦੀ ਸਾਡੀ ਇਸ ਖਾਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਮਹਿਲਾਵਾਂ ਨੂੰ ਅੱਜ ਦੇ ਸਮੇਂ ਦੇ ਵਿੱਚ ਕੀ-ਕੀ ਅਧਿਕਾਰ ਦਿੱਤੇ ਗਏ ਨੇ ਤੇ ਪਹਿਲੇ ਸਮੇਂ ਤੋਂ ਲੈ ਕੇ ਹੁਣ ਤੱਕ ਕਿਹੜੇ-ਕਿਹੜੇ ਅਧਿਕਾਰਾਂ ਤੋਂ ਮਹਿਲਾਵਾਂ ਵਾਂਝੀਆਂ ਰਹੀਆਂ। ਕਿਹਾ ਜਾਂਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਮਹਿਲਾਵਾਂ ਨੂੰ ਪੁਰਸ਼ਾਂ ਦੇ ਬਰਾਬਰ ਸਮਝਿਆ ਜਾਂਦਾ ਹੈ, ਪਰ ਕੀ ਇਹ ਸੱਚ ਹੈ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਵੀ ਕਈ ਅਧਿਕਾਰ ਮਹਿਲਾਵਾਂ ਨੂੰ ਨਹੀਂ ਦਿੱਤੇ ਗਏ। ਤੇ ਹੁਣ ਗੱਲ ਕਰਾਂਗੇ ਪ੍ਰਾਚੀਨ ਸਮੇਂ ਤੋਂ ਲੈ ਕੇ ਅੱਜ ਦੇ ਸਮੇਂ ਤੱਕ ਦੀ ਕਿ ਮਹਿਲਾਵਾਂ ਨੇ ਕਿਸ ਤਰੀਕੇ ਦੇ ਨਾਲ ਇਸ ਪੁਰਸ਼ ਪ੍ਰਧਾਨ ਸਮਾਜ ਦੇ ਵਿੱਚ ਮੁਸ਼ਕਲਾਂ ਦਾ, ਪਰੇਸ਼ਾਨੀਆਂ ਦਾ ਸਾਹਮਣਾ ਕੀਤਾ ਹੈ, ਕਿਵੇਂ ਡਟ ਕੇ ਉਹ ਖੜੀਆਂ ਰਹੀਆਂ ਨੇ। ਤੇ ਆਓ ਇਸ ਖਾਸ ਰਿਪੋਰਟ ਦੀ ਸ਼ੁਰੂਆਤ ਕਰਦੇ ਹਾਂ। ਅੱਜਕੱਲ੍ਹ ਯੂਰਪ ਅਤੇ ਅਮਰੀਕਾ ਦੇ ਵਿੱਚ ਔਰਤਾਂ ਕਰੀਅਰ ਜਾਂ ਫਿਰ ਵਿਆਹ ਦੇ ਨਾਲ ਸੰਬੰਧਿਤ ਫੈਸਲੇ ਖੁਦ ਲੈ ਸਕਦੀਆਂ ਨੇ, ਹਰ ਕਿੱਤੇ ਦੇ ਵਿੱਚ ਉੱਚ ਮੁਕਾਮ ਹਾਸਲ ਕਰ ਸਕਦੇ ਨੇ, ਪਰ ਇਹ ਹਮੇਸ਼ਾ ਇਸ ਤਰ੍ਹਾਂ ਦਾ ਨਹੀਂ ਸੀ। ਪੱਛਮੀ ਸਭਿਅਤਾ, ਜਿਸ ਨੂੰ ਅੱਜ ਵਿਕਸਿਤ ਮੰਨਿਆ ਜਾਂਦਾ ਹੈ, ਉਹ ਇੱਕ ਸਮੇਂ ਦੇ ਵਿੱਚ ਅਜਿਹੀ ਸੀ ਜਦੋਂ ਔਰਤਾਂ ਨੂੰ ਪਸ਼ੂਆਂ ਵਾਂਗ ਵੇਚਿਆ ਜਾਂਦਾ ਸੀ। ਪੜ੍ਹਾਈ ਦੀ ਗੱਲ ਕਰਨ ਤੇ ਉਹਨਾਂ ਨੂੰ ਜ਼ਿੰਦਾ ਸਾੜ ਦਿੱਤਾ ਜਾਂਦਾ ਸੀ। ਜੇਕਰ ਉਸ ਨੂੰ ਕਿਸੇ ਹੋਰ ਆਦਮੀ ਦੇ ਨਾਲ ਦੇਖਿਆ ਜਾਂਦਾ ਸੀ ਤੇ ਉਸ ਦੇ ਪਤੀ ਨੂੰ ਉਸ ਨੂੰ ਮਾਰਨ ਦਾ ਹੱਕ ਹੁੰਦਾ ਸੀ। ਆਖਰਕਾਰ ਔਰਤਾਂ ਦੇ ਅਧਿਕਾਰ ਉਸ ਪਛੜੇਪਨ ਦੇ ਦੌਰ ਤੋਂ ਅੱਜ ਦੇ AI ਯੁੱਗ ਦੇ ਵਿੱਚ ਕਿਵੇਂ ਬਦਲੇ, ਅੱਜ ਦੇ ਮਹਿਲਾ ਦਿਵਸ ਤੇ ਇਤਿਹਾਸ ਦੇ 6 ਅਧਿਆਵਾਂ ਦੇ ਵਿੱਚ ਔਰਤਾਂ ਦੇ ਅਧਿਕਾਰਾਂ ਦੀ ਪੂਰੀ ਕਹਾਣੀ ਤੁਹਾਨੂੰ ਦੱਸਾਂਗੇ। ਪਹਿਲੇ ਅਧਿਆਇ ਦੀ ਗੱਲ ਕਰੀਏ, ਪੱਥਰ ਯੁੱਗ। ਪੱਥਰ ਯੁੱਗ ਤੋਂ ਸ਼ੁਰੂ ਕਰਦੇ ਹਾਂ। ਸਭਿਅਤਾ ਦੀ ਸ਼ੁਰੂਆਤ ਤੋਂ ਪਹਿਲਾਂ ਔਰਤਾਂ ਅਤੇ ਮਰਦਾਂ ਨੂੰ ਬਰਾਬਰ ਅਧਿਕਾਰ ਸੀ। ਔਰਤਾਂ ਨੇ ਅੱਗ, ਖੇਤੀ ਤੇ ਕਾਰੋਬਾਰ ਸ਼ੁਰੂ ਕਰ ਦਿੱਤਾ। ਪੱਥਰ ਯੁੱਗ ਦੀਆਂ ਘਟਨਾਵਾਂ ਦਾ ਕੋਈ ਠੋਸ ਰਿਕਾਰਡ ਨਹੀਂ ਹੈ, ਪਰ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਅੱਗ ਬਾਲਣੀ, ਖੇਤੀ, ਪਸ਼ੂ ਪਾਲਣ ਅਤੇ ਇੱਥੋਂ ਤੱਕ ਕਿ ਵਪਾਰ ਵੀ ਸ਼ਾਇਦ ਔਰਤਾਂ ਨੇ ਸ਼ੁਰੂ ਕੀਤਾ ਹੈ। ਕਿਤਾਬ Life and Work in Prehistoric Times ਦੇ ਵਿੱਚ ਜੀ ਰੇਨਾਲਡ ਲਿਖਦੇ ਨੇ ਕਿ ਇੱਕ ਮਾਦਾ ਜਾਨਵਰ ਦਾ ਸ਼ਿਕਾਰ ਕਰਨ ਤੋਂ ਬਾਅਦ ਇਹ ਸ਼ਾਇਦ ਔਰਤ ਹੀ ਸਨ ਜਿਸ ਨੇ ਇਹਨਾਂ ਮਾਦਾ ਜਾਨਵਰ ਦੇ ਜ਼ਿੰਦਾ ਬੱਚਿਆਂ ਨੂੰ ਨਾਲ ਲਿਆਉਣ ਅਤੇ ਪਾਲਣ ਦੀ ਪਹਿਲ ਕੀਤੀ ਸੀ। ਇਹ ਸ਼ਾਇਦ ਔਰਤਾਂ ਦੀਆਂ ਇਹਨਾਂ ਪ੍ਰਾਪਤੀਆਂ ਕਾਰਨ ਸੀ ਜੋ ਉਹਨਾਂ ਨੂੰ ਸਰਵਉੱਚ ਦੇਵੀ ਦਾ ਦਰਜਾ ਦਿੱਤਾ ਗਿਆ ਸੀ ਅਤੇ ਸ਼ੁਰੂਆਤੀ ਸਭਿਅਤਾਵਾਂ ਦੇ ਵਿੱਚ ਉਹਨਾਂ ਦੀ ਪੂਜਾ ਕੀਤੀ ਜਾਂਦੀ ਸੀ। ਹੁਣ ਗੱਲ ਕਰਾਂਗੇ ਦੂਸਰੇ ਅਧਿਆਇ ਦੀ। ਸ਼ੁਰੂਆਤੀ ਸਭਿਅਤਾਵਾਂ ਗ੍ਰੀਸ, ਰੋਮ ਤੇ ਮਿਸਰ। ਇਹਨਾਂ ਸਭਿਅਤਾਵਾਂ ਦੇ ਵਿੱਚ ਪਿਤਾ ਅਤੇ ਪਤੀ ਦਾ ਔਰਤਾਂ ਉੱਤੇ ਅਧਿਕਾਰ ਸੀ। ਕੁਝ ਇਤਿਹਾਸਕਾਰਾਂ ਨੇ ਇਸ ਨੂੰ ਮਾਤ ਪ੍ਰਬੰਧ ਤੋਂ ਪਿੱਤਰ ਸੱਤਾ ਵੱਲ ਤਬਦੀਲ ਦਾ ਨਤੀਜਾ ਮੰਨਿਆ।
ਇਸ ਦੇ ਨਾਲ ਹੀ ਕੁਝ ਲੋਕਾਂ ਦਾ ਮੰਨਣਾ ਹੈ ਕਿ ਸਮੂਹਿਕ ਅਧਿਕਾਰਾਂ ਦੀ ਬਜਾਏ ਜਾਇਦਾਦ ਉੱਤੇ ਵਿਅਕਤੀਗਤ ਅਧਿਕਾਰਾਂ ਦੀ ਸ਼ੁਰੂਆਤ ਦੇ ਨਾਲ ਔਰਤਾਂ ਉੱਤੇ ਪਾਬੰਦੀਆਂ ਵੀ ਵਧਾਈਆਂ ਗਈਆਂ। ਪ੍ਰਾਚੀਨ ਗ੍ਰੀਸ ਦੇ ਵਿੱਚ ਸਪਾਰਟਾ ਇਸ ਮਾਮਲੇ ਦੇ ਵਿੱਚ ਇੱਕ ਅਪਵਾਦ ਸੀ। ਉੱਥੇ ਮਰਦ ਤੇ ਔਰਤ ਨੂੰ ਬਰਾਬਰ ਦੀ ਆਜ਼ਾਦੀ ਸੀ। ਕੁਝ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਸਪਾਰਟਾ ਦੇ ਵਿੱਚ ਜਾਇਦਾਦ ਨਿੱਜੀ ਨਹੀਂ ਸੀ, ਸਗੋਂ ਸਮੂਹਿਕ ਸੀ। ਔਰਤਾਂ ਨੂੰ ਆਜ਼ਾਦੀ ਸੀ ਕਿਉਂਕਿ ਜਾਇਦਾਦ ਦੇ ਅਧਿਕਾਰਾਂ ਨੂੰ ਲੈ ਕੇ ਕੋਈ ਵਿਵਾਦ ਨਹੀਂ ਸੀ। ਯੂਨਾਨੀ ਸਭਿਅਤਾ ਦੇ ਵਿੱਚ ਉੱਚ ਸ਼੍ਰੇਣੀ ਦੀਆਂ ਵੇਸਵਾਵਾਂ ਤੇ ਆਮ ਔਰਤਾਂ ਦੇ ਨਾਲੋਂ ਉਹਨਾਂ ਨੂੰ ਵੱਧ ਅਧਿਕਾਰ ਸੀ। ਪ੍ਰਾਚੀਨ ਯੂਨਾਨ ਦੇ ਵਿੱਚ ਔਰਤਾਂ ਨੂੰ ਕੋਈ ਰਾਜਨੀਤਿਕ ਜਾਂ ਫਿਰ ਸਮਾਜਿਕ ਅਧਿਕਾਰ ਨਹੀਂ ਸੀ। ਇੱਥੋਂ ਤੱਕ ਕਿ ਅਦਾਲਤ ਦੇ ਵਿੱਚ ਉਹਨਾਂ ਦੀ ਗਵਾਹੀ ਵੀ ਜਾਇਜ਼ ਨਹੀਂ ਮੰਨੀ ਜਾਂਦੀ ਸੀ। ਪਰ ਉਸ ਸਮੇਂ ਗ੍ਰੀਸ ਦੇ ਵਿੱਚ ਕੁਝ ਉੱਚ ਸ਼੍ਰੇਣੀ ਦੀਆਂ ਵੇਸਵਾਵਾਂ ਸਨ, ਜਿਨ੍ਹਾਂ ਨੂੰ ਹੈਟੇਰਾ ਕਿਹਾ ਜਾਂਦਾ ਸੀ। ਇਹ ਔਰਤਾਂ ਨਾ ਸਿਰਫ ਉੱਚ ਸਿੱਖਿਅਤ ਸਨ, ਸਗੋਂ ਕਲਾ, ਸਾਹਿਤ ਅਤੇ ਦਰਸ਼ਨ ਤੇ ਵੀ ਉਹਨਾਂ ਦੀ ਕਮਾਨ ਸੀ। ਉਹਨਾਂ ਦੇ ਵਿੱਚੋਂ ਕਈ ਚੰਗੇ ਕਲਾਕਾਰ ਵੀ ਸੀ। ਉਸ ਸਮੇਂ ਕਿਸੇ ਵੀ ਯੂਨਾਨੀ ਔਰਤ ਨੂੰ ਬਾਅਦ ਦੀਆਂ ਪਾਰਟੀਆਂ ਦੇ ਵਿੱਚ ਸ਼ਾਮਲ ਹੋਣ ਦਾ ਅਧਿਕਾਰ ਨਹੀਂ ਸੀ, ਪਰ ਹੇਟੈਰਾ ਅਜਿਹੀਆਂ ਪਾਰਟੀਆਂ ਦੇ ਵਿੱਚ ਮਰਦਾਂ ਦੇ ਨਾਲ ਬੈਠਦੀਆਂ ਸੀ। ਇਹਨਾਂ ਵੇਸਵਾਵਾਂ ਤੱਕ ਸਿਰਫ ਅਮੀਰ ਵਪਾਰੀਆਂ ਅਤੇ ਹਾਕਮ ਜਮਾਤ ਦੀ ਹੀ ਪਹੁੰਚ ਸੀ। ਹਿਟੈਰਾ ਨੂੰ ਕੋਈ ਮਜਬੂਰ ਨਹੀਂ ਕਰ ਸਕਦਾ ਸੀ। ਮੰਨਿਆ ਜਾਂਦਾ ਸੀ ਕਿ ਬਹੁਤ ਸਾਰੇ ਹਿਟਾਇਰਾ ਨੇ ਆਪਣੇ ਪਹੁੰਚ ਦੇ ਕਾਰਨ ਸ਼ਾਸਨ ਦੇ ਵਿੱਚ ਆਪਣੀ ਗੱਲ ਕਹੀ ਸੀ। ਪ੍ਰਾਚੀਨ ਮਿਸਰ ਦੇ ਵਿੱਚ ਕਹਾਣੀ ਵੱਖਰੀ ਸੀ। ਪਿਤਾ ਦੀ ਜਾਇਦਾਦ ਤੇ ਧੀ ਦਾ ਹੱਕ ਸੀ। ਔਰਤਾਂ ਦੇ ਅਧਿਕਾਰ ਦੀ ਗੱਲ ਕਰੀਏ ਤਾਂ ਪ੍ਰਾਚੀਨ ਮਿਸਰ ਦੀ ਸਥਿਤੀ ਗ੍ਰੀਸ ਨਾਲੋਂ ਬਹੁਤ ਵਧੀਆ ਸੀ। ਇੱਥੇ ਕਾਨੂੰਨ ਤਹਿਤ ਧੀ ਨੂੰ ਵੀ ਪਿਤਾ ਦੀ ਜਾਇਦਾਦ ਦੇ ਵਿੱਚ ਹਿੱਸਾ ਮਿਲਦਾ ਸੀ। ਇੱਕ ਔਰਤ ਆਪਣੇ ਪਤੀ ਦਾ ਕਾਰੋਬਾਰ ਚਲਾ ਸਕਦੀ ਸੀ। ਜਦੋਂ ਪਤੀ ਮਰ ਗਿਆ ਤਾਂ ਪਤਨੀ ਉਸ ਦੇ ਨਾਲ ਮਰਨਾ ਨਹੀਂ ਚਾਹੁੰਦੀ ਸੀ। ਵਿਧਵਾ ਔਰਤ ਦੁਬਾਰਾ ਵਿਆਹ ਕਰ ਸਕਦੀ ਸੀ। ਔਰਤਾਂ ਆਪਣੇ ਪਤੀਆਂ ਨੂੰ ਤਲਾਕ ਵੀ ਦੇ ਸਕਦੀਆਂ ਸੀ। ਔਰਤਾਂ ਨੂੰ ਸਰਕਾਰੀ ਨੌਕਰੀਆਂ ਜਾਂ ਫਿਰ ਧਾਰਮਿਕ ਪੁਜਾਰੀ ਬਣਨ ਦੀ ਇਜਾਜ਼ਤ ਨਹੀਂ ਦਿੱਤੀ ਗਈ ਸੀ। ਪ੍ਰਾਚੀਨ ਰੋਮ ਦੇ ਵਿੱਚ ਔਰਤਾਂ ਨੂੰ ਜਾਇਦਾਦ ਦਾ ਅਧਿਕਾਰ ਸੀ, ਕਾਰੋਬਾਰ ਦਾ ਨਹੀਂ। ਦੱਸਿਆ ਜਾਂਦਾ ਹੈ ਕਿ ਕਾਫੀ ਸਮਾਂ ਪਹਿਲਾਂ ਰੋਮਨ ਸ਼ਾਸਕ ਮਾਰਕਸ ਨੇ ਔਰਤਾਂ ਦੇ ਅਧਿਕਾਰ ਬਾਰੇ ਇੱਕ ਕਾਨੂੰਨ ਬਣਾਇਆ। ਇਸ ਦੇ ਨਾਲ ਪੁੱਤਰ ਅਤੇ ਧੀ ਨੂੰ ਪਿਤਾ ਦੀ ਜਾਇਦਾਦ ਤੇ ਬਰਾਬਰ ਦਾ ਹੱਕ ਮਿਲ ਗਿਆ। ਪਰ ਪ੍ਰਾਚੀਨ ਰੋਮ ਦੇ ਵਿੱਚ ਔਰਤਾਂ ਨੂੰ ਕਿਸੇ ਵੀ ਤਰ੍ਹਾਂ ਦਾ ਇਕਰਾਰਨਾਮਾ ਕਰਨ ਦਾ ਅਧਿਕਾਰ ਨਹੀਂ ਸੀ, ਭਾਵ ਉਹ ਕਿਸੇ ਵੀ ਤਰ੍ਹਾਂ ਦੇ ਕਾਰੋਬਾਰ ਦਾ ਹਿੱਸਾ ਨਹੀਂ ਬਣ ਸਕਦੀਆਂ ਸੀ। ਹੁਣ ਗੱਲ ਕਰਾਂਗੇ ਤੀਸਰੇ ਅਧਿਆਇ ਦੀ, ਮੱਧਕਾਲੀ ਯੂਰਪ ਯਾਨੀ 400 ਈਸਵੀ ਤੋਂ 1400 ਈਸਵੀ ਤੱਕ। ਰੋਮਨ ਸਭਿਅਤਾ ਦੇ ਪਤਨ ਤੋਂ ਬਾਅਦ ਪੂਰੇ ਯੂਰਪ ਦੇ ਵਿੱਚ ਵੱਖ-ਵੱਖ ਦੇਸ਼ਾਂ ਰਾਜਿਆਂ ਤੇ ਖਾਨਦਾਨਾਂ ਦਾ ਦਬਦਬਾ ਰਿਹਾ। ਇਹਨਾਂ ਸਾਰੇ ਉੱਤੇ ਰੋਮਨ ਕੈਥੋਲਿਕ ਚਰਚਾਂ ਦਾ ਦਬਦਬਾ ਸੀ। ਚਰਚ ਨੇ ਨਾ ਸਿਰਫ ਸਮਾਜਿਕ ਅਧਿਕਾਰਾਂ ਦਾ ਫੈਸਲਾ ਕੀਤਾ, ਸਗੋਂ ਰਾਜਨੀਤਿਕ ਅਧਿਕਾਰਾਂ ਦਾ ਵੀ ਫੈਸਲਾ ਕੀਤਾ। ਰਾਜੇ ਦੀ ਤਾਜਪੋਸ਼ੀ ਵੀ ਚਰਚ ਦੀ ਪ੍ਰਵਾਨਗੀ ਜਾਂ ਫਿਰ ਆਸ਼ੀਰਵਾਦ ਦੇ ਨਾਲ ਹੋਈ ਸੀ। ਰੂਸ ਦੇ ਵਿੱਚ ਪਿਤਾ ਆਪਣੇ ਜਵਾਈ ਨੂੰ ਕੁੱਟਣ ਦਾ ਹੱਕ ਦਿੰਦਾ ਸੀ। ਮੱਧਯੁਗੀ ਯੂਰਪ ਦੇ ਵਿੱਚ ਜੇਕਰ ਇਹ ਵਿਆਹੁਤਾ ਔਰਤ ਕਿਸੇ ਅਜਨਬੀ ਦੇ ਨਾਲ ਮਿਲਦੀ ਸੀ, ਤਾਂ ਉਹ ਪਤੀ ਕਾਨੂੰਨੀ ਤੌਰ ਤੇ ਉਸ ਨੂੰ ਮਾਰ ਸਕਦਾ ਸੀ, ਜਦੋਂ ਕਿ ਜੇਕਰ ਪਤੀ ਕਿਸੇ ਹੋਰ ਔਰਤ ਦੇ ਨਾਲ ਫੜਿਆ ਜਾਂਦਾ ਸੀ ਤੇ ਜੁਰਮਾਨਾ ਭਰਨ ਤੋਂ ਬਚ ਜਾਂਦਾ ਸੀ। ਰੂਸ ਦੇ ਵਿੱਚ ਵਿਆਹਾਂ ਦੌਰਾਨ ਇਹ ਪਰੰਪਰਾ ਪ੍ਰਚਲਿਤ ਸੀ। ਪਿਤਾ ਆਪਣੀ ਧੀ ਨੂੰ ਗੰਨੇ ਨਾਲ ਕੁੱਟਦਾ ਸੀ ਅਤੇ ਫਿਰ ਉਹ ਗੰਨਾ ਆਪਣੇ ਜਵਾਈ ਨੂੰ ਗਿਫਟ ਕਰਦਾ ਸੀ। ਮਤਲਬ ਉਸਨੇ ਕੁੜੀ ਨੂੰ ਕੁੱਟਣ ਦਾ ਹੱਕ ਆਪਣੇ ਜਵਾਈ ਨੂੰ ਦੇ ਦਿੱਤਾ। ਫਿਜੀ ਸਮੇਤ ਕਈ ਦੇਸ਼ਾਂ ਦੇ ਵਿੱਚ ਪਤੀ ਦੀ ਮੌਤ ਹੋਣ ਤੇ ਉਸ ਦੇ ਨਾਲ ਪਤਨੀ ਨੂੰ ਵੀ ਮਾਰ ਦਿੱਤਾ ਜਾਂਦਾ ਸੀ। ਹੁਣ ਗੱਲ ਕਰਾਂਗੇ ਅਧਿਆਇ 4 ਦੀ। 15ਵੀਂ ਸਦੀ, ਪਹਿਲੀ ਵਾਰ ਔਰਤਾਂ ਦੇ ਅਧਿਕਾਰ ਬਾਰੇ ਗੱਲ ਕਰੋ। 15ਵੀਂ ਸਦੀ ਤੱਕ ਯੂਰਪ ਦੇ ਵਿੱਚ ਚਰਚ ਦੀ ਬਜਾਏ ਰਾਜਿਆਂ ਦਾ ਦਬਦਬਾ ਵਧਣਾ ਸ਼ੁਰੂ ਹੋ ਗਿਆ। ਇਸ ਕਾਰਨ ਔਰਤਾਂ ਪ੍ਰਤੀ ਰਵੱਈਏ ਫਿਰ ਬਹੁਤ ਤਬਦੀਲੀਆਂ ਆਉਣੀਆਂ ਸ਼ੁਰੂ ਹੋ ਗਈਆਂ। ਸਭ ਤੋਂ ਵਧੀਆ ਹਾਲਾਤ ਫਰਾਂਸ ਦੇ ਵਿੱਚ ਸੀ। ਇਤਿਹਾਸਕਾਰ ਦੱਸਦੇ ਨੇ ਕਿ ਇਸ ਦਾ ਕਾਰਨ ਜੌਨ ਆਫ ਆਰਕ ਨੂੰ ਕਿਹਾ ਜਾਂਦਾ ਹੈ। 1428 ਈਸਵੀ ਦੇ ਵਿੱਚ 17 ਸਾਲਾ ਜੌਨ ਆਫ ਆਰਕ ਰਾਜੇ ਦੀ ਆਗਿਆ ਦੇ ਨਾਲ ਫਰਾਂਸੀਸੀ ਫੌਜ ਦੇ ਵਿੱਚ ਭਰਤੀ ਹੋ ਗਿਆ, ਇੰਗਲੈਂਡ ਦੇ ਨਾਲ ਲੜਿਆ ਤੇ ਜਿੱਤਿਆ। ਇਸ ਤੋਂ ਬਾਅਦ ਫਰਾਂਸ ਦੇ ਵਿੱਚ ਔਰਤਾਂ ਦੇ ਅਧਿਕਾਰ ਕਈ ਮਾਮਲਿਆਂ ਦੇ ਵਿੱਚ ਮਰਦਾਂ ਦੇ ਬਰਾਬਰ ਹੋ ਗਏ। ਔਰਤਾਂ ਦਾ ਵਿਆਹ ਕਰਨ ਦਾ ਫਰਜ਼ ਖਤਮ ਹੋ ਗਿਆ ਸੀ। ਔਰਤਾਂ ਨੂੰ ਫੌਜ ਦੇ ਵਿੱਚ ਥਾਂ ਮਿਲਣ ਲੱਗ ਗਈ। ਹਾਲਾਂਕਿ ਔਰਤਾਂ ਨੂੰ ਹਾਲੇ ਵੀ ਰਾਜਨੀਤੀ ਦੇ ਵਿੱਚ ਕੋਈ ਗੱਲ ਨਹੀਂ ਸੀ। ਇੰਨਾ ਹੀ ਨਹੀਂ, ਫਰਾਂਸ ਸਮੇਤ ਪੂਰੇ ਯੂਰਪ ਦੇ ਵਿੱਚ ਕਾਨੂੰਨ ਦੁਆਰਾ ਜ਼ਿਆਦਾਤਰ ਪੇਸ਼ਿਆਂ ਦੇ ਵਿੱਚ ਔਰਤਾਂ ਦੇ ਦਾਖਲੇ ਤੇ ਪਾਬੰਦੀ ਲਗਾ ਦਿੱਤੀ ਗਈ ਸੀ। ਹੁਣ ਗੱਲ ਕਰਾਂਗੇ ਅਧਿਆਇ 5, 19ਵੀਂ ਸਦੀ ਦੀ। ਔਰਤਾਂ ਦੇ ਲਈ ਕਾਲਜ ਖੋਲ੍ਹਿਆ ਗਿਆ, ਪਰ ਅਧਿਕਾਰ ਹਾਲੇ ਵੀ ਬਾਕੀ ਸੀ। ਫਰਾਂਸ ਦੇ ਵਿੱਚ 1789 ਦੇ ਵਿੱਚ ਕ੍ਰਾਂਤੀ ਤੋਂ ਬਾਅਦ ਉੱਥੇ ਦੀ ਸੰਸਦ ਨੇ ਰਾਈਟਸ ਆਫ ਮੈਨ ਦਸਤਾਵੇਜ਼ ਜਾਰੀ ਕੀਤੇ। ਇਸ ਦੇ ਨਾਲ ਹੀ ਮਹਿਲਾ ਨਾਟਕਕਾਰ ਨੇ ਔਰਤਾਂ ਦੇ ਅਧਿਕਾਰ ਨਾਂ ਦਾ ਦਸਤਾਵੇਜ਼ ਪ੍ਰਕਾਸ਼ਿਤ ਕੀਤਾ। ਡੀ ਗੂਜ਼ ਦੀ ਦਲੀਲ ਸੀ ਕਿ ਸਿਰਫ ਲਿੰਗ ਦੇ ਆਧਾਰ ਤੇ ਪੁਰਸ਼ਾਂ ਨੂੰ ਦਿੱਤਾ ਗਿਆ ਕੋਈ ਵੀ ਅਧਿਕਾਰ ਜਾਇਜ਼ ਨਹੀਂ ਹੈ, ਇਸ ਨੂੰ ਰੱਦ ਕਰ ਦਿੱਤਾ ਜਾਣਾ ਚਾਹੀਦਾ ਹੈ। ਉਸ ਸਮੇਂ ਤੱਕ ਵਾਲਟੇਅਰ ਅਤੇ ਡੇਨਿਸ ਡਿਡਰੋਟ ਵਰਗੇ ਪ੍ਰਭਾਵਸ਼ਾਲੀ ਦਾਰਸ਼ਨਿਕ ਵੀ ਔਰਤਾਂ ਦੇ ਅਧਿਕਾਰਾਂ ਦੀਆਂ ਖੁੱਲ੍ਹ ਕੇ ਵਕਾਲਤ ਕਰ ਰਹੇ ਸਨ। 1860 ਦੇ ਦਹਾਕੇ ਦੇ ਵਿੱਚ ਆਕਸਫੋਰਡ, ਇੰਗਲੈਂਡ ਦੇ ਵਿੱਚ ਪਹਿਲਾ ਮਹਿਲਾ ਕਾਲਜ ਵੀ ਸਥਾਪਿਤ ਕੀਤਾ ਗਿਆ ਸੀ, ਪਰ ਫਿਰ ਵੀ ਹਰ ਕੁੜੀ ਦੇ ਲਈ ਸਿੱਖਿਆ ਹਾਸਲ ਕਰਨਾ ਆਸਾਨ ਨਹੀਂ ਸੀ। ਹੁਣ ਗੱਲ ਕਰਾਂਗੇ 6ਵੇਂ ਅਧਿਆਇ ਦੀ। 20ਵੀਂ ਸਦੀ, ਜਦੋਂ ਔਰਤਾਂ ਕਾਰਖਾਨਿਆਂ ਦੇ ਵਿੱਚ ਮਜ਼ਦੂਰ ਬਣ ਗਈਆਂ, ਉਹ ਆਪਣੇ ਹੱਕਾਂ ਦੇ ਲਈ ਸੰਗਠਿਤ ਅਤੇ ਲੜੀਆਂ। ਔਰਤਾਂ ਨੂੰ ਦੂਸਰੇ ਦਰਜੇ ਦਾ ਨਾਗਰਿਕ ਮੰਨਣ ਵਾਲੇ ਯੂਰਪ ਦੇ ਵਿੱਚ ਉਦਯੋਗੀਕਰਨ ਦੇ ਨਾਲ ਔਰਤਾਂ ਦੇ ਹੱਕਾਂ ਦੀ ਗੱਲ ਸ਼ੁਰੂ ਹੋਈ। 1800 ਦੇ ਦਹਾਕੇ ਦੇ ਵਿੱਚ ਯੂਰਪ ਦੇ ਵਿੱਚ ਮਸ਼ੀਨਾਂ ਦੀ ਕਾਢ ਕਾਰਨ ਅਤੇ ਉਦਯੋਗ ਦਾ ਆਕਾਰ ਤੇਜ਼ੀ ਦੇ ਨਾਲ ਵਧਿਆ। ਫੈਕਟਰੀਆਂ ਸਮੇਤ ਮਜ਼ਦੂਰਾਂ ਦੀ ਲੋੜ ਸੀ ਅਤੇ ਔਰਤਾਂ ਇਸ ਦੇ ਲਈ ਸੰਪੂਰਨ ਸੀ। ਫੈਕਟਰੀਆਂ ਦੇ ਵਿੱਚ ਕੰਮ ਕਰਨ ਵਾਲੀਆਂ ਔਰਤਾਂ ਨੂੰ ਪਹਿਲੀ ਵਾਰ ਮਜ਼ਦੂਰਾਂ ਵਜੋਂ ਜਥੇਬੰਦ ਹੋਣ ਦਾ ਮੌਕਾ ਮਿਲਿਆ। ਇਹਨਾਂ ਸੰਸਥਾਵਾਂ ਦੇ ਵਿੱਚ ਔਰਤਾਂ ਦੇ ਹੱਕਾਂ ਦੀਆਂ ਲਹਿਰਾਂ ਵਧੀਆਂ। ਹਾਲਾਂਕਿ ਔਰਤਾਂ ਨੂੰ ਹਾਲੇ ਵੀ ਬਰਾਬਰ ਕੰਮ ਕਰਨ ਦੇ ਲਈ ਮਰਦਾਂ ਦੇ ਬਰਾਬਰ ਤਨਖਾਹ ਨਹੀਂ ਮਿਲਦੀ ਸੀ, ਪਰ ਕਰਮਚਾਰੀਆਂ ਦੇ ਵਿੱਚ ਉਹਨਾਂ ਦੀ ਹਿੱਸੇਦਾਰੀ ਵੱਧ ਗਈ ਸੀ। ਇਸ ਦੌਰਾਨ ਔਰਤਾਂ ਨੇ ਵੋਟ ਦੇ ਅਧਿਕਾਰ ਦੇ ਲਈ ਸੰਗਠਿਤ ਅੰਦੋਲਨ ਸ਼ੁਰੂ ਕਰ ਦਿੱਤਾ। ਲੈਨਿਨ ਨੇ ਪਹਿਲੀ ਵਾਰ ਮਹਿਲਾ ਦਿਵਸ ਤੇ ਛੁੱਟੀ ਦਾ ਐਲਾਨ ਕੀਤਾ। ਮਹਿਲਾ ਦਿਵਸ ਦਾ ਜ਼ਿਕਰ ਪਹਿਲੀ ਵਾਰ 1900 ਦੇ ਦਹਾਕੇ ਦੌਰਾਨ ਅਮਰੀਕਾ ਅਤੇ ਯੂਰਪ ਦੇ ਵਿੱਚ ਔਰਤਾਂ ਦੀਆਂ ਮਜ਼ਦੂਰ ਜਥੇਬੰਦੀਆਂ ਦੀਆਂ ਲਹਿਰਾਂ ਦੇ ਵਿੱਚ ਮਿਲਦਾ ਹੈ। ਮਹਿਲਾ ਦਿਵਸ ਦੇ ਨਾਮ ਤੇ ਪਹਿਲਾ ਅੰਦੋਲਨ 1919 ਦੇ ਵਿੱਚ ਨਿਊਯਾਰਕ ਸਿਟੀ ਦੇ ਵਿੱਚ ਸੋਸ਼ਲਿਸਟ ਪਾਰਟੀ ਆਫ ਅਮਰੀਕਾ ਦੁਆਰਾ ਸ਼ੁਰੂ ਕੀਤਾ ਗਿਆ ਸੀ। 8 ਮਾਰਚ ਦੀ ਸਰਕਾਰੀ ਛੁੱਟੀ ਪਹਿਲੀ ਵਾਰ ਰੂਸ ਦੀ ਕਮਿਊਨਿਸਟ ਸਰਕਾਰ ਦੌਰਾਨ ਵਲਾਦੀਮੀਰ ਲੈਨਿਨ ਦੁਆਰਾ ਸ਼ੁਰੂ ਕੀਤੀ ਗਈ ਸੀ। ਸੰਯੁਕਤ ਰਾਸ਼ਟਰ ਨੇ ਪਹਿਲੀ ਵਾਰ 1975 ਦੇ ਵਿੱਚ ਮਹਿਲਾ ਦਿਵਸ ਨੂੰ ਅਪਣਾਇਆ ਤੇ ਉਦੋਂ ਤੋਂ ਇਸ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਕਿਹਾ ਜਾਣ ਲੱਗਾ। ਹੁਣ ਤੱਕ ਯੂਰਪ ਦੇ ਸਾਰੇ ਦੇਸ਼ਾਂ ਦੇ ਵਿੱਚ ਔਰਤਾਂ ਨੂੰ ਵੋਟ ਪਾਉਣ ਦਾ ਅਧਿਕਾਰ ਨਹੀਂ ਹੈ। ਪਹਿਲੇ ਵਿਸ਼ਵ ਯੁੱਧ ਦੌਰਾਨ ਜ਼ਿਆਦਾਤਰ ਯੂਰਪੀਅਨ ਦੇਸ਼ਾਂ ਨੇ ਔਰਤਾਂ ਨੂੰ VOTING ਦਾ ਅਧਿਕਾਰ ਦਿੱਤਾ ਸੀ, ਪਰ ਸਭ ਤੋਂ ਵੱਡਾ ਅਪਵਾਦ ਫਰਾਂਸ ਸੀ। 15ਵੀਂ ਸਦੀ ਦੇ ਸ਼ੁਰੂ ਦੇ ਵਿੱਚ ਔਰਤਾਂ ਦੀ ਬਰਾਬਰੀ ਦੀ ਗੱਲ ਕਰਨ ਵਾਲੇ ਫਰਾਂਸ ਦੇ ਵਿੱਚ 1944 ਦੇ ਵਿੱਚ ਔਰਤਾਂ ਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ। ਗ੍ਰੀਸ ਦੀਆਂ ਸਾਰੀਆਂ ਔਰਤਾਂ ਨੂੰ 1952 ਦੇ ਵਿੱਚ ਵੋਟ ਪਾਉਣ ਦਾ ਅਧਿਕਾਰ ਮਿਲਿਆ। ਔਰਤਾਂ ਨੂੰ ਸਵਿਟਜ਼ਰਲੈਂਡ ਦੀਆਂ ਰਾਸ਼ਟਰੀ ਚੋਣਾਂ ਦੇ ਵਿੱਚ 1971 ਦੇ ਵਿੱਚ ਵੋਟ ਪਾਉਣ ਦਾ ਅਧਿਕਾਰ ਮਿਲਿਆ। ਵੈਟੀਕਨ ਸਿਟੀ ਦੇ ਵਿੱਚ ਰਾਜ ਦਾ ਮੁਖੀ ਭਾਵ ਪੋਪ ਚੁਣਿਆ ਜਾਂਦਾ ਹੈ। ਇਸ ਚੋਣ ਦੇ ਵਿੱਚ ਸਿਰਫ ਪੁਰਸ਼ ਕਾਰਡੀਨਲ ਹਿੱਸਾ ਲੈਂਦੇ ਆ। ਭਾਰਤ ਦੇ ਪ੍ਰਾਚੀਨ ਗ੍ਰੰਥਾਂ ਦੇ ਵਿੱਚ ਔਰਤਾਂ ਦੇ ਅਧਿਕਾਰ ਦੀ ਵਕਾਲਤ ਰਿਗਵੇਦ ਦੇ ਵਿੱਚ ਪ੍ਰੇਮ ਵਿਵਾਹ ਦਾ ਸਭ ਤੋਂ ਪਹਿਲਾਂ ਜ਼ਿਕਰ ਹੈ। ਭਾਰਤ ਦੇ ਪੁਰਾਤਨ ਗ੍ਰੰਥਾਂ ਦੇ ਵਿੱਚ ਔਰਤਾਂ ਦੇ ਅਧਿਕਾਰ ਦੀ ਗੱਲ ਕਰੀਏ ਤਾਂ ਤਸਵੀਰ ਬਿਲਕੁਲ ਵੱਖਰੀ ਨਜ਼ਰ ਆਉਂਦੀ ਹੈ। ਪ੍ਰੇਮ ਵਿਵਾਹ ਦਾ ਪਹਿਲਾ ਜ਼ਿਕਰ ਰਿਗਵੇਦ ਦੇ ਵਿੱਚ ਸ਼ਾਮਲ ਹੈ। ਰਿਗਵੇਦ ਦੇ 10ਵੇਂ ਮੰਡਲ ਦੇ 85ਵੇਂ ਸੁਕਤ ਦੇ 9ਵੇਂ ਮੰਤਰ ਦੇ ਵਿੱਚ ਸੂਰਜ ਦੀ ਧੀ ਸੂਰਜ ਦੇ ਵਿਆਹ ਦਾ ਵਰਣਨ ਹੈ। ਸੂਰਿਆ ਆਪਣੀ ਧੀ ਸੂਰਿਆ ਦਾ ਵਿਆਹ ਸੋਮ ਨਾਲ ਕਰਨਾ ਚਾਹੁੰਦਾ ਸੀ, ਪਰ ਸੂਰਿਆ ਅਸ਼ਵਨੀ ਕੁਮਾਰ ਨਾਲ ਵਿਆਹ ਕਰਾਉਣਾ ਚਾਹੁੰਦੀ ਸੀ। ਆਪਣੀ ਧੀ ਦੀ ਇੱਛਾ ਨੂੰ ਮੰਨਦਿਆਂ ਸੂਰਿਆ ਨੇ ਉਸ ਦਾ ਵਿਆਹ ਅਸ਼ਵਨੀ ਕੁਮਾਰ ਦੇ ਨਾਲ ਕਰ ਦਿੱਤਾ, ਭਾਵੇਂ ਕਿ ਅਸ਼ਵਨੀ ਕੁਮਾਰ ਪਹਿਲਾਂ ਹੀ ਇੱਕ ਪੁੱਤਰ ਦਾ ਪਿਤਾ ਸੀ। ਯਾਨੀ ਉਸ ਸਮੇਂ ਕਿਸੇ ਕੁੜੀ ਨੂੰ ਵਿਆਹੇ ਮਰਦ ਦੇ ਨਾਲ ਪਿਆਰ ਕਰਨ ਅਤੇ ਉਸ ਦੇ ਨਾਲ ਵਿਆਹ ਕਰਨ ਸਮਾਜਿਕ ਤੌਰ ਤੇ ਸਵੀਕਾਰਯੋਗ ਸੀ। ਇਸ ਤੋਂ ਇਲਾਵਾ ਸਿਹਤਮੰਦ ਬੱਚੇ ਉਦੋਂ ਹੀ ਪੈਦਾ ਹੁੰਦੇ ਆ ਜਦੋਂ ਮਾਂ ਦੀ ਉਮਰ ਘੱਟੋ-ਘੱਟ 16 ਸਾਲ ਜਾਂ ਫਿਰ ਇਸ ਤੋਂ ਵੱਧ ਹੁੰਦੀ ਹੈ, ਭਾਵੇਂ ਕਿ ਉਸ ਵੇਲੇ ਬਾਲ ਵਿਵਾਹ ਵੀ ਮਨਜ਼ੂਰ ਨਹੀਂ ਸੀ। ਉਂਝ ਔਰਤਾਂ ਦੇ ਹੱਕ ਬਾਰੇ ਕੀ ਕੁਝ ਵਿਰੋਧਾਭਾਸੀ ਤਸਵੀਰ ਸਾਹਮਣੇ ਆ ਰਹੀ ਹੈ। ਮਹਾਭਾਰਤ ਦੇ ਵਿੱਚ ਕਿਹਾ ਗਿਆ ਹੈ, ਜੇਕਰ ਕੋਈ ਆਦਮੀ ਗੁੱਸੇ ਦੇ ਵਿੱਚ ਵੀ ਹੋਵੇ ਤਾਂ ਉਹ ਆਪਣੀ ਪਤਨੀ ਦੇ ਨਾਲ ਕਠੋਰ ਵਿਵਹਾਰ ਨਹੀਂ ਕਰ ਸਕਦਾ। ਪਤੀ ਸਭ ਤੋਂ ਵਧੀਆ ਦੋਸਤ ਹੈ।
ਇਸ ਤੋਂ ਇਲਾਵਾ ਅੰਗਰੇਜ਼ਾਂ ਦੇ ਆਉਣ ਤੋਂ ਬਾਅਦ ਭਾਰਤ ਦੇ ਵਿੱਚ ਔਰਤਾਂ ਦੇ ਅਧਿਕਾਰ ਘਟ ਗਏ। ਵੈਦਿਕ ਕਲਾ ਤੋਂ ਭਾਰਤ ਦੇ ਵਿੱਚ ਮਰਦ ਪ੍ਰਧਾਨ ਸਮਾਜ ਸੀ, ਪਰ ਔਰਤਾਂ ਨੂੰ ਬਰਾਬਰ ਅਧਿਕਾਰ ਅਤੇ ਸਨਮਾਨ ਪ੍ਰਾਪਤ ਸੀ। ਪਰ ਬਾਅਦ ਦੇ ਸਮਿਆਂ ਦੇ ਵਿੱਚ ਜਿਵੇਂ-ਜਿਵੇਂ ਧਾਰਮਿਕ ਸ਼ੋਹਰਤ ਵਧੀ, ਔਰਤਾਂ ਦੇ ਅਧਿਕਾਰ ਘਟਦੇ ਗਏ। ਔਰਤਾਂ ਦਾ ਹੁਣ ਜਾਇਦਾਦ ਦੇ ਵਿੱਚ ਹਿੱਸਾ ਨਹੀਂ ਸੀ। ਜੇ ਕੋਈ ਔਰਤ ਵਿਧਵਾ ਹੋ ਜਾਂਦੀ ਸੀ ਤੇ ਉਸ ਨੂੰ ਪਤੀ ਦੇ ਨਾਲ ਸਾੜ ਦਿੱਤਾ ਜਾਂਦਾ ਸੀ, ਉਸ ਦੇ ਵਾਲ ਕੱਟਣੇ ਪੈਂਦੇ ਸੀ, ਸਮਾਜ ਤੋਂ ਅਲੱਗ ਉਸ ਨੂੰ ਕਰ ਦਿੱਤਾ ਜਾਂਦਾ ਸੀ। ਭਾਰਤ ਦੇ ਵਿੱਚ ਪਹਿਲਾਂ ਇਸਲਾਮਿਕ ਅਤੇ ਫਿਰ ਬ੍ਰਿਟਿਸ਼ ਹਮਲਾਵਰਾਂ ਦੇ ਆਉਣ ਦੇ ਨਾਲ ਸਥਿਤੀ ਹੋਰ ਜ਼ਿਆਦਾ ਵਿਗੜ ਗਈ। ਅੰਗਰੇਜ਼ ਆਪਣੇ ਨਾਲ ਔਰਤਾਂ ਪ੍ਰਤੀ ਉਹੀ ਮਾਨਸਿਕਤਾ ਲੈ ਕੇ ਆਏ ਜੋ ਯੂਰਪ ਦੇ ਵਿੱਚ ਪ੍ਰਚਲਿਤ ਸੀ। ਭਾਰਤ ਨੇ ਆਜ਼ਾਦੀ ਤੋਂ ਬਾਅਦ ਲਿੰਗ ਸਮਾਨਤਾ ਨੂੰ ਅਪਣਾਇਆ, ਪਰ ਔਰਤਾਂ ਦੇ ਅਧਿਕਾਰ ਹਾਲੇ ਵੀ ਦੁਨੀਆ ਦੇ ਵਿੱਚ ਅਧੂਰੇ ਨੇ। ਜਦੋਂ ਭਾਰਤ 1947 ਦੇ ਵਿੱਚ ਆਜ਼ਾਦ ਹੋਇਆ ਸੀ ਤਾਂ ਲਿੰਗ ਸਮਾਨਤਾ ਨੂੰ ਪੂਰੀ ਤਰ੍ਹਾਂ ਅਪਣਾਇਆ ਗਿਆ ਸੀ। ਸੰਵਿਧਾਨ ਦੇ ਵਿੱਚ ਔਰਤਾਂ ਅਤੇ ਮਰਦਾਂ ਦੇ ਅਧਿਕਾਰਾਂ ਦੇ ਵਿੱਚ ਕੋਈ ਵਿਤਕਰਾ ਨਹੀਂ। ਉਹ ਦੁਨੀਆ ਦੇ ਵਿੱਚ ਔਰਤਾਂ ਦੇ ਅਧਿਕਾਰ ਦੀ ਤਸਵੀਰ ਹਾਲੇ ਵੀ ਉਹ ਨਹੀਂ ਹੈ। ਦੁਨੀਆ ਭਰ ਦੇ ਨਾਰੀਵਾਦੀ ਸੰਗਠਨ ਬਰਾਬਰ ਕੰਮ ਕਰਨ ਦੇ ਲਈ, ਬਰਾਬਰ ਤਨਖਾਹ ਵਰਗੇ ਕੁਝ ਲਈ ਆਪਣੀ ਆਵਾਜ਼ ਚੱਕਦੇ ਨੇ। ਦੁਨੀਆ ਭਰ ਦੇ ਵਿੱਚ 8 ਮਾਰਚ ਅੰਤਰਰਾਸ਼ਟਰੀ ਮਹਿਲਾ ਦਿਵਸ ਵਜੋਂ ਮਨਾਇਆ ਜ਼ਰੂਰ ਜਾ ਰਿਹਾ, ਪਰ ਕਿਤੇ ਨਾ ਕਿਤੇ ਫਿਰ ਵੀ ਮਹਿਲਾਵਾਂ ਦੇ ਅਧਿਕਾਰ ਉਹਨਾਂ ਨੂੰ ਨਹੀਂ ਦਿੱਤੇ ਜਾ ਰਹੇ। ਤੇ ਅੱਜ ਦੇ ਸਮੇਂ ਦੇ ਵਿੱਚ ਮਹਿਲਾਵਾਂ ਨੂੰ ਕਈ ਮੁਸ਼ਕਲਾਂ ਦਾ, ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਪਹਿਲੇ ਸਮੇਂ ਚੋਂ ਨਿਕਲ ਕੇ ਉਹ ਅੱਜ ਦੇ ਸਮੇਂ 'ਚ ਆਏ ਹੈ, ਪਰ ਸਮਾਂ ਪਹਿਲੇ ਵਾਲਾ ਹੀ ਹੈ। ਦੱਸਿਆ ਜਾ ਰਿਹਾ ਹੈ ਕਿ ਹਾਲੇ ਵੀ ਕਈ ਅਧਿਕਾਰਾਂ ਤੋਂ ਇਹਨਾਂ ਔਰਤਾਂ ਨੂੰ ਵਾਂਝਾ ਰੱਖਿਆ ਗਿਆ।